ਗੁਰੂ ਚਿਲੇਗਾ ਰਿਸ਼ਤਾ ਹੋਇਆ ਕਰਤਾਰ 22 ਸਾਲਾਂ ਚਲੇ ਨੇ ਕੀਤਾ ਬਜ਼ੁਰਗ ਗੁਰੂ ਦਾ ਕਤਲ ਦਮਨਵੀਂ ਟਿਕਸਾਲ ਦੇ 13ਵੇਂ ਮੁਖੀ ਸੰਤ ਕਰਤਾਰ ਸਿੰਘ ਖਾਲਸਾ ਭੰਡਰਾਂ ਵਾਲਿਆਂ ਦੇ ਭਤੀਜੇ ਅਤੇ ਸੰਤ ਸਮਾਜ ਦੇ ਮੁਖ ਪੁਲਾਰੇ ਪਾਈ ਬਲਵਿੰਦਰ ਸਿੰਘ ਖਾਲਸਾ ਦਾ ਬਟਾਲਾ ਪੁਲਿਸ ਦੀਨਪਿੰਦੇ ਕਸਬਾ ਕੁਮਾਨ ਦੇ ਨਜ਼ਦੀਕ ਗੁਰਦੁਆਰਾ ਗੁਰੂ ਅਮਰਦਾਸ ਸਾਹਿਬ ਜੀ ਅਠਵਾਲ ਪੁੱਲ ਤੇ ਬੀਤੀ ਰਾਤ ਨੂੰ ਰਵਿੰਦੇ 22 ਸਾਲਾਂ ਨੂੰ ਰਮਨਜੀਤ ਸਿੰਘ ਨੇ ਇਹ ਕਤਲ ਕਰ ਦਿੱਤਾ ਪਰਿਵਾਰਿਕ ਮੈਂਬਰ ਅਤੇ ਇਲਾਕਾ ਨਿਵਾਸੀ ਪੁਲਿਸ ਪ੍ਰਸ਼ਾਸਨ ਕੋਲੋਂ ਕਰ ਰਹੇ ਹਨ ਇਨਸਾਫ ਦੀ ਮੰਗ ਕਿਆ ਚੇਲੇ ਨੇ ਕੀਤਾ ਵਿਸ਼ਵਾਸ ਘਾਤ ਉਹਨਾਂ ਕਹਾ ਕੇ ਲੱਗਦਾ ਹੈ ਕਿਸੇ ਨੇ ਕਰਵਾ ਜਾਂਚ ਬ੍ਰੀਕੀ ਨਾਲ ਹੋਣੀ ਚਾਹੀਦੀ ਦੂਸਰੇ ਪਾਸੇ ਪੁਲਿਸ ਵੱਲੋਂ ਫਰਾਡ ਚੇਲੇ ਖਿਲਾਫ ਕੇਸ ਦਰਜ ਕਰਦੇ ਹੋਏ ਅਗਲੀ ਜਾਂਚ ਕੀਤੀ ਸ਼ੁਰੂ ਜੀਬੀਸੀ ਅਪਡੇਟ ਦੇ ਲਈ ਗੁਰਦਾਸਪੁਰ ਤੋਂ ਲਾਪੇ ਸਿੰਘ ਖੀਪੁਰ ਦੀ ਰਿਪੋਰਟ ਆ ਸੱਚ ਮੇਰੇ ਖਿਆਲ ਪੱਕਾ ਨਹੀਂ ਸੀ ਰਿੰਦਾ ਜੋ ਮੈਨੂੰ ਇੱਥੇ ਦੱਸਿਆ ਇਹਨਾਂ ਨੇ ਉਹ ਕਦੇ-ਕਦੇ ਹੀ ਇੱਥੇ ਨਾਲ ਆਉਂਦਾ ਸੀ ਤੇ ਉਹ ਰਿੰਦਾ ਸੀ ਜਿ ਤਰ੍ਹਾਂ ਨਾ ਕੱਲ ਰਾਤੀ ਮੈਨੂੰ ਮੁੰਡਿਆਂ ਨੇ ਦੱਸਿਆ ਨੇ ਅਮਰਪਾਲ ਨੇ ਤੇ ਉਹ ਕੱਲ ਗ੍ਰਹੀ ਵੀ ਕਰਾਉਂਦਾ ਰਿਹਾ ਨਾਲ ਅੱਗੇ ਵਧਣ ਕੇ ਰਿੰਦਾ ਰਿਹਾ ਇੱਥੇ ਸੋ ਮੈਂ ਸਮਝਦਾ ਹੈ ਕਿ ਕਹੇ ਨੇ ਜਦੋਂ ਕਿ ਹੈ ਕੋਈ ਰੜਕਦਾ ਹੋਵੇ ਕਹੇ ਦੇ ਕੋਈ ਨਗਾ ਚ ਭਾਵੇਂ ਕਿਸੇ ਲੈਵਲ ਤੇ ਧਾਰਮਿਕ ਹੋਵੇ ਜਾਂ ਰਾਜਨੀਤਿਕ ਹੋਵੇ ਜਾਂ ਹੋਰ ਵੀ ਕਈ ਕਰਨ ਹੋ ਸਕਦੇ ਆ ਤੇ ਉਹ ਫਿਰ ਨਾਲ ਤੇ ਬੰਦੇ ਨੂੰ ਖਰੀਦ ਕੇ ਉਹਨੂੰ ਬਰਵਾ ਦਿੰਦੇ ਹੁੰਦੇ ਆ ਤੁਸੀਂ ਮੰਨਦੇ ਕਿਸੇ ਸਾਜ਼ਿਸ਼ ਦੇ ਚਾਹਤ ਮੇਰੇ ਮੈ ਮੈਨੂੰ 100% ਲੱਗਦਾ ਹੈ ਕਿ ਮੇਰਾ ਬੜਾ ਤਜਰਬਾ ਉਹ ਕਿ ਨਿੱਕੀ ਮੋਟੀ ਗੱਲ ਤੋਂ ਕੋਈ ਕਿਸੇ ਨੂੰ ਮਾਰ ਨਹੀਂ ਹੁੰਦਾ ਲੱਕੀ ਮੋਟੀ ਗੱਲ ਤੋਂ ਨਹੀਂ ਕੋਈ ਕਿਸੇ ਨੂੰ ਮਾਰ ਪੈਂਵੇਂ ਲੋਕਾ ਇੱਕ ਦੂਜੇ ਨਾਲ ਬੜੀ ਮੋਟੀ ਗੱਲਾਂ ਰੋਜ਼ ਹੀ ਹੁੰਦੀਆਂ ਨੇ ਤੇ ਅੱਜ ਕੱਲ ਚਲੋ ਇਹ ਵੀ ਗੱਲ ਹੈਗੀ ਆ ਕਿਸੇ ਨੂੰ ਰਾਹ ਨਾ ਉਹਨਾਂ ਦੇ ਉਹ ਸੜਕ ਤੋਂ ਤੇ ਉਹ ਵੀ ਡੇਲੇ ਕੜ ਕੜ ਵੇਖੀ ਜਾਂਦਾ ਵੀ ਮੈਨੂੰ ਰਾਹ ਨਹੀਂ ਦਿੱਤਾ ਪੇਸ਼ੈਂਸ ਖਤਮ ਹੋ ਗਿਆ ਅਰ ਸਕੇ ਨੌਜਵਾਨੀ ਦੀ ਵਿਸ਼ਵਾਸ ਦਾ ਵੀ ਕਹਾਣੀ ਕਿੱਥੇ ਹੋਇਆ ਕੋ ਵਿਸ਼ਵਾਸ ਤੇ ਜੇ ਨਾਲ ਦਾ ਹੀ ਮਾਰਦੇ ਇਹ ਨਾਲ ਦਾ ਬੰਦਾ ਹੀ ਮਾਰਦੇ ਦੇ ਦੋ ਵੱਡਾ ਹੋਰ ਬੇਵਿਸ਼ਵਾਸੀ ਕੀ ਹੋ ਸਕਦਾ ਮੈਂ ਸਮਝਦਾ ਹੈ ਕਿ ਇਹ ਜਿਹੜੇ ਰਿਸ਼ਤਾ ਨਾਲ ਰਹਿ ਕੇ ਨਾਲ ਗੜਬਈ ਰਹਿ ਕੇ ਜਾਂ ਸੇਵਾਦਾਰ ਰਹਿ ਕੇ ਕੋਈ ਮਾਰਨੇ ਤੇ ਇਹੋ ਪੱਟਾ ਹੋਰ ਵਿਸ਼ਵਾਸ ਘੱਟ ਕੀ ਹੋ ਸਕਦਾ ਮੰਨ ਕਰਦੇ ਕਿ ਚੰਗੀ ਦਾ ਜਾਂਚ ਹੋਵੇ ਇਸ ਗੱਲ ਦੀ ਮੈਂ ਬਿਲਕੁਲ ਪੁਲਿਸ ਪ੍ਰਸ਼ਾਸਨ ਤੋਂ ਮੰਨ ਕਰਦਾ ਕਿ ਉਹ ਜਨਰਲ ਅੜੋਗੇ ਨਾ ਉਹਨਾਂ ਚ ਰਹੀ ਸਸਕਾਰ ਨਿਗਾ ਕਰ ਕਿਉਂਕਿ ਬੰਦਿਆਂ ਦਾ ਤਾਂ ਪਤਾ ਹੀ ਆ ਬੰਦਾ ਤਾਂ ਚਾਹ ਵਿੱਚ ਕਈ ਰ ਹੁੰਦਾ ਹੈ ਪਤਾ ਨਹੀਂ ਲੱਗਦਾ ਵੀ ਫਲਾਣਾ ਮਾਰ ਗਿਆ ਫਲਾਣਾ ਮਰ ਗਿਆ ਉਤਰਾ ਪੁਲਿਸ ਨੇ ਜੋ ਹੁਣ ਤੱਕ ਅਦੀ ਕਾਰਵਾਈ ਕੀਤੀ ਉਹ ਸੈਟੀਸਫੈਕਟਰੀ ਹੈਗੀ ਜੋ ਮੈਨੂੰ ਇਹਨਾਂ ਦੱਸਿਆ। ਉਹ ਗਰਾਤ ਹੀ ਇੱਥੇ ਆਣ ਕੇ ਬੈਠੇ ਰਹਾ ਤੇ ਉਹ ਉਹ ਇਹ ਨਹੀਂ ਕਿ ਕੋਈ ਪੁਲਿਸ ਦੀ ਕੋ ਟਿੱਲ ਨਹੀਂ ਗਈ। ਪਰ ਇਹਦੇ باوجود ਵੀ ਅਸੀਂ ਉਹਦੀ ਡਿਗਾਈ ਤੱਕ ਜਾਣਾ ਚਾਹੁੰਦੇ ਆਂ ਕਿ ਉਹਨੂੰ ਮਾਰਿਆ ਤੇ ਮਾਰਿਆ ਕਿਉਂ? ਤੁਹਾਡਾ ਨਾ ਕਿਸੇ ਤਰ੍ਹਾਂ ਦੀ ਕਦੀ ਕੋਈ ਗੱਲ ਕੀਤੀ ਬੁਲੰਦ ਸਿੰਘ ਕੋਲ ਕੋਈ ਰੰਜਿਸ਼ ਅਕਦਾ ਉਹਨਾਂ ਨਾਲ ਜਾਂ ਕੋਈ ਇਹੀ ਕੋ ਗੱਲ ਨਹੀਂ। ਨਹੀਂ ਮੇਰੇ ਨਾਲ ਨੇ ਉਹਨਾਂ ਨੇ ਕੋਈ ਕਦੇ ਗੱਲ ਨਹੀਂ ਕੀਤੀ ਇਹੋ ਜੀ। ਔਰ ਉੱਥੇ ਜੋ ਸੰਤਾਰਾ ਮੇਲਾ ਹੁੰਦਾ ਸੀ ਨਾ ਪੂਰੇ ਸੰਤ ਕਰਤਾਰ ਸਿੰਘ ਖਾਲਸਾ ਪਿੰਡ ਮੇਰੇ ਪਿਤਾ ਜੀ ਦਾ ਉੱਥੇ ਜਾ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਢਾ ਕੇ ਇੱਕ ਨੂੰ ਦਰਿਆ ਭਣ ਭਾਈ ਮਰੀਕਸੋਂ ਦਾ ਮੇਲਾ ਹੁੰਦਾ ਸੀ ਤੇ ਐ ਸੰਤ ਜਰਨਾ ਐਸੋਂ ਦਾ ਮੈਂ ਮਨਾਉਂਦਾ ਚਾਰ ਮੇਲੇ ਮਨਾਉਂਦਾ ਮੈਂ ਹਰ ਸਾਲ ਉੱਥੇ ਪੂਰੇ ਤੇ ਹਰ ਸਾਲ ਕਈ ਵਾਰ ਮੈਂ ਆਖਣਾ ਵੀ ਆਕੀ ਇਹ ਛੋਟਾ ਮੇਲਾ ਰਹਿੰਦੀ ਗੋ ਉਹਨੇ ਕਿਹਾ ਨਹੀਂ ਲੰਗਰ ਦੀ ਸੇਵਾ ਮੈਂ ਕਰ ਦੂੰਗਾ ਤੇ ਆਪਾਂ ਭਾਈ ਸਾਹਿਬ ਮਨਾਈਏ ਜ਼ਰੂਰ ਕੁਰਬਾਨੀ ਵੜੀ ਹੈ ਤੁਹਾਡੇ ਪਰਿਵਾਰ ਦੀ ਠੀਕ ਹੈ ਨਾ ਐ ਤਾਂ ਕੌਮ ਦਾ ਫਰਜ਼ ਬਣਦਾ ਹੈ ਮਨਾਉਣ ਦਾ ਤੇ ਕਹਿੰਦਾ ਕਈ ਰੱ ਭੁੱਲ ਜਾਂਦੇ ਆ ਲੋਕ ਸਿਨਾਂ ਕੋ ਘਾਟਾ ਸ ਐ ਸਮਝਾ ਮੇਰੀ ਸਜੀ ਬਾਹ ਪਜਣ ਵਾਲੀ ਗੱਲ ਹੋਈ ਆ ਪਰ ਹਾ ਜੇ ਭਰਾ ਹੀ ਮਾਰਿਆ ਜਾਵੇ ਤੇ ਦੋਸਤ ਨਹੀਂ ਦਿੱਕੀ ਅਫਸੋਸ ਦੀ ਗੱਲ ਹੋ ਰੋ ਸਕਦੀ ਭਰਾ ਹੀ ਮਾਰਦਾ ਮਹਾਰਾਏ ਜ ਸਾਡੇ ਗੁਰਦੁਆਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਉਹ ਮਾੜੀ ਗੱਲ ਕਰਕੇ ਚੇਲਾ ਨਾਲ ਆਉਂਦਾ ਹੀ ਚਲ ਜਾਂਦਾ ਹੀ ਆਉਂਦਾ ਹੀ ਚਲ ਜਾਂਦਾ ਹੀ ਬਹੁਤ ਮਾੜੀ ਗੱਲ ਹੋਈ ਉਹ ਟਾਈਮ ਤੇ ਸਵਾਸ ਸੈ ਨਹੀਂ ਜਦੋਂ ਆਇਆ ਇਹ 15-20 ਮਿੰਟ ਦੇ ਵਿੱਚ ਹੀ ਆ ਗਏ ਸਵਾਸ ਹੈ ਨਹੀਂ ਸਵਾਸ ਹੈ ਬੜੇ ਇਹ ਕੰਜਰ ਜਾਂਦਾ ਜੀ ਇੱਕ ਹੇਟ ਲੈ ਗਿਆ ਜੇ ਕੁਮਾਇਆ ਉਹਨਾਂ ਦੀ ਲੈ ਗਿਆ ਜੀ ਅਸੀਂ ਪ੍ਰਸ਼ਾਸਨ ਇਹ ਅਪੀਲ ਕਰਦੇ ਆਂ ਜੀ ਮਹਾਰਾਜ ਇਹਦਾ ਸਾਨੂੰ ਨਸਾ ਮਿਲਣਾ ਚਾਹੀਦਾ ਜੀ ਕਿੰਨੀ ਸਮਾਂ ਹੋਈ ਉਹਨਾਂ ਦਾ ਜੀ 17 18 ਸਾਲ ਦੀ ਜਾਂਦੀ ਹੈ ਇਹ ਇੱਕ ਆਧਿਆਰੀਏ ਦਾ ਜੀ ਕਿੰਨੀ ਦੇਰ ਤੋਂ ਆ ਰਿਹਾ ਕਦੀ ਆਈ ਨਾ ਕਦੀ ਚੱਲ ਜਾਂਦਾ ਜੀ